ਹਾਂ, ਮਸਾਂ ਈ ਭੈਣ ਜੀ ਵਿਹਲੇ ਹੋਏ ਆ, ਇੰਨੇ ਕਿਤੇ ਮੈਂ ਕਹਿੰਨੀ ਵਿਆਹ ਸਿਆਲ ਦੇ ਵਿੱਚ ਆ ਜਾਂਦੇ ਆ ਤੇ ਆ ਇਹਨਾਂ ਦਿਨਾਂ 'ਚ ਤੇ ਆਹੋ ਤੇ ਦੋ ਵਿਆਹ ਹੋਰ ਆ ਗਏ। ਹਾਂ, ਤੇ ਮੈਂ ਕਹਿਣਾ ਸੀ, ਮੈਂ ਕਿਹਾ ਕਮੇਟੀ ਅੱਜ ਕੱਢਣੀ ਆ ਤੇ ਮੇਰੀ ਕੱਢ ਦੋ। ਆਹੋ, ਪਰਚੀ ਵਾਲੀ ਆ, ਦੱਸ ਕੱਢ ਦੋ। ਨਿਕਲਦੀ ਕਿਉਂ ਨਹੀਂ ਭਲਾ, ਹੈਂ? ਮੇਰੇ ਵਾਲੀ ਕਿਉਂ ਨਹੀਂ ਨਿਕਲਦੀ? ਆ ਮਾੜੀਆਂ ਜਿਹੀਆਂ ਨਿਸ਼ਾਨੀਆਂ ਤੇ ਲਾਉਣੀਆਂ ਵਾ ਪਰਚੀ ਤੇ। ਆਹ ਕੱਢ ਦੋਗੇ? ਉਦੋਂ ਭਲਾ ਕਿੱਦਾਂ ਨਿਕਲ ਜਾਂਦੀਆਂ, ਜਦੋਂ ਕਿਸੇ ਨੂੰ ਲੋੜ ਹੁੰਦੀ ਆ ਤੇ ਉਹਦੀ ਪਰਚੀ ਨਿਕਲਦੀ ਆ। ਮੇਰੇ ਵਾਰੀ ਤੁਸੀਂ ਇਦਾਂ ਕਰਦੀਆਂ ਜੇ। ਆਹ ਕੱਢ ਦੋ ਗਾਂਹ। ਉਹ ਬੁਲਾ ਲਾ, ਬੁਲਾ ਲਾ ਇਹਨੂੰ, ਆਪਣੀ ਪੋਤਰੀ ਨੂੰ ਬੁਲਾ ਲਾ। ਆਹ ਨਿਆਣੀ ਨੂੰ ਤੇ ਕੱਢ ਦਿੰਦੇ ਆ। ਕਿੱਡੇ ਨਖਰੇ ਕਰਦੀ ਏ ਨੀ, ਮਾਸਾ ਕੁ ਜਿੰਨੀ ਨਿੱਕੀ ਜਿਹੀ। ਰਹਿਣ ਦੇ, ਰਹਿਣ ਦੇ, ਮਾਂ ਵਰਗੀ ਐਵੇਂ ਅੱਖਾਂ ਪਾੜ ਪਾੜ ਕਿੱਦਾਂ ਵੇ। ਹੈਂ, ਨਿੱਕੀ ਜਿਹੀ ਨੂੰ ਤੁਸੀਂ ਕਿਤੇ ਅਕਲ ਨਹੀਂ ਦਿੱਤੀ, ਕਿੱਦਾਂ ਬੋਲਦੀ ਆ। ਰਹਿਣ ਦੇ, ਮਾਂ ਵਰਗੀ ਮਾੜੀ ਨੀਤ ਵਾਲੀ। ਹਾਂ, ਇਹਨੇ ਕੱਢਣੀ। ਰਹਿਣ ਦੇ ਤੂੰ। ਵੇ, ਵੇ ਮਿੱਟੂ, ਇੱਧਰ ਆ, ਇੱਧਰ ਆ। ਆ ਬਾਅਦ ਚ ਚੋ ਲਈਂ ਡੰਗਰ, ਇੱਧਰ ਆ, ਪਰਚੀ ਕੱਢ ਆ ਕੇ। ਆ ਕੱਢ, ਰਲਾ, ਮੇਰੀ ਕੱਢ ਦੀਂ ਚੰਗਾ। ਹਾਂ, ਮੈਂ ਕਿਹਾ ਕੱਢ, ਕੱਢ, ਚੱਲ, ਹਾਂ, ਰਲਾ ਲਈਂ ਚੰਗੀ ਤਰ੍ਹਾਂ, ਆਹੋ। ਤੇ ਆਹ ਭੈਣਾ ਕੀ, ਮੈਂ ਕਿਹਾ ਚੱਲ ਕਮੇਟੀ ਚੁੱਕ ਲੈਂਦੀ ਆ ਤੇ ਉਹ ਸਾਡੀ ਵਾਸ਼ਿੰਗ ਮਸ਼ੀਨ ਵੀ ਖਰਾਬ ਹੋਈ, ਮਾਸਾ ਨਹੀਂ ਕਿਤੇ ਸਹੀ ਚੱਲਦੀ। ਆਹੋ, ਕੱਪੜਿਆਂ ਤੇ ਥਾਪੀ ਮੈਂ ਘੱਟ ਵਰਤਦੀ ਤੇ ਉਹਦੇ ਸਿਰ 'ਚ ਥਾਪੀ ਮਾਰਦੀ, ਫਿਰ ਚੱਲਦੀ ਜਾ ਕੇ। ਆਹੋ, ਮੈਂ ਤੇ ਕਈ ਵਾਰ ਕੱਪੜੇ ਧੋਣ ਕੋਲੋਂ ਬੈਠੀ ਰਹਿੰਦੀ ਆ ਤੇ ਜਿਹੜੇ ਕੱਪੜੇ ਨਿੱਖਰਦੇ ਨਹੀਂ, ਫਿਰ ਥਾਪੀ ਤੈਨੂੰ ਪਤਾ ਮਾਰਨੀ ਪੈਂਦੀ। ਕੱਪੜਿਆਂ ਤੇ ਤੇ ਮਾਰੀਦੀ ਨਹੀਂ ਤੇ ਉਹਦੇ ਉੱਤੇ ਥਾਪੀ ਮਾਰਨੀ ਪੈਂਦੀ, ਫਿਰ ਚੱਲਦੀ। ਤੇ ਮੈਂ ਨਾ ਤਾਜ ਦੇ ਪਾਪੇ ਨੂੰ ਕਹਿਣ ਡਈ ਆ ਵੀ ਇੱਕ ਮੈਨੂੰ ਵੀ ਉਹ ਬੱਤੀ ਵਾਲਾ ਚੁੱਲ੍ਹਾ ਜਿਹਾ ਲਿਆ ਦੇ। ਆਹ ਮੇਰੀ ਜਠਾਣੀ ਲਿਆਈ ਤੇ ਭੈਣਾ ਸਾਰੇ ਕੰਮ ਉੱਤੇ ਕਰਦੀ, ਚਾਹ ਵੀ ਬਣਾਉਂਦੀ, ਸਬਜ਼ੀ ਵੀ ਬਣਾਉਂਦੀ, ਸਾਰੇ ਕੰਮ। ਤੇ ਮੈਂ ਕਿਹਾ ਨਾਲੇ ਆਪਾਂ ਵੀ ਇੱਕ ਲੈ ਆਈਏ। ਆਹ ਕੱਢ, ਕੱਢ, ਕੱਢ। ਹੈਂ? ਕਿਹਦੀ ਨਿਕਲੀ? ਮੇਰੀ ਨਿਕਲੀ ਆ ਨਾ? ਹਾਂ, ਮੇਰੀ ਨਿਕਲੀ ਹੋਣੀ ਆ। ਹੈਂ? ਟਿੰਕੇ ਹੋਣਾਂ ਦੀ ਨਿਕਲ ਆਈ ਏ। ਲੈ ਦੱਸ ਮਰ ਜਣਿਆ, ਬੜੇ ਮੂੰਹ ਤੇਰਾ ਨਸ਼ਾ। ਤੇ ਤਾਂਹੀਓ ਤੇ ਆਵਾਜ਼ ਮਾਰੀ ਵੀ ਮੇਰੀ ਪਰਚੀ ਕੱਢ ਦੀਂ। ਹਾਂ, ਟਿੰਕੇ ਹੋਣਾਂ ਦੀ ਕੱਢ ਤੀ, ਇਹਨਾਂ ਨੂੰ ਕਿਹੜੀ ਲੋੜ ਏ? ਆਹੋ, ਇਹਨਾਂ ਨੇ ਤੇ ਕਿਤੇ ਵਾਰੀ ਭਲੇ ਜ਼ਮਾਨੇ ਦਾ ਕਿਤੇ ਬੈਗ ਬੂਗ ਲੁਕਾਇਆ ਆਪਣੇ ਬੈੱਡਾਂ ਬੁੱਡਾਂ 'ਚ। ਆਹ, ਕੱਢਣਗੇ ਅਗਲੇ ਮੌਕੇ ਤੇ ਆਉਣਗੇ ਜਦੋਂ ਕੋਠੀ ਕਾਠੀ ਪਾਉਣੀ। ਆਹੋ, ਜਾਂ ਮੁੰਡਿਆਂ ਨੂੰ ਬਾਹਰ ਬੂਹਰ ਭੇਜਣਾ। ਇਹਨਾਂ ਕੋਲ ਬੜਾ ਪੈਸਾ ਈ ਮੀਸਣੀਆਂ ਜਿਹਿਆਂ ਕੋਲ। ਹਾਂ, ਚੱਲ ਕੋਈ ਗੱਲ ਨਹੀਂ। ਹਾਂ, ਕਮੇਟੀ ਚੁੱਕੀ, ਕੀ ਕੰਮ ਕਰਨਾ ਤੁਸੀਂ ਕਮੇਟੀ ਚੁੱਕ ਕੇ? ਹੈਂ? ਸੂਟ ਲੈਣੇ? ਹੈਂ, ਤੇ ਤੁਸੀਂ ਸੂਟ ਜਦੋਂ ਲੈਂਦੀਆਂ ਜੀ ਕਮੇਟੀ ਚੁੱਕਦੀਆਂ ਜੀ? ਲੈ ਵੇਖ ਲਾ, ਹੈ ਜ਼ਿੰਦਗੀ ਤੇ ਇਹਨਾਂ ਦੀ, ਜ਼ਿੰਦਗੀ ਇਹਨਾਂ ਦੀ ਇੱਕ ਅਹੀਂ ਆ, ਜਿਨ੍ਹਾਂ ਨੇ ਕਮੇਟੀ ਚੁੱਕਣੀ ਤੇ ਸਾਰੇ ਘਰ 'ਚ ਹੀ ਰੌਲਾ ਪਿਆ ਹੁੰਦਾ, ਕਮੇਟੀ ਚੁੱਕਣੀ, ਅਗਲੇ ਮਹੀਨੇ ਕਮੇਟੀ ਚੁੱਕਣੀ, ਕਿਸੇ ਨੇ ਆਹ ਲੈਣਾ, ਕਿਸੇ ਨੇ ਆਹ ਲੈਣਾ, ਕਿਸੇ ਨੇ ਬਿੱਲ ਤਾਰਨਾ, ਕਿਸੇ ਨੇ ਵਾਸ਼ਿੰਗ ਮਸ਼ੀਨ ਲੈਣੀ, ਕਿਸੇ ਨੇ ਕਹਿਣਾ ਪ੍ਰੈਸ ਲੈਣੀ, ਪ੍ਰੈਸ ਸੜ ਗਈ, ਤੇ ਕਿਸੇ ਨੇ ਕਹਿਣਾ ਮੈਨੂੰ ਮੰਮੀ ਆਹ ਲੈ ਦੇ, ਤੇ ਉਹਨੇ ਕਹਿਣਾ ਮੈਨੂੰ ਆਹ ਲੈ ਦੇ। ਤੇ ਜ਼ਿੰਦਗੀ ਵੇਖ ਲਾ ਇਹਨਾਂ ਦੀ, ਸੂਟ ਲੈਣਾ ਤੇ ਤਾਂ ਵੀ ਇਹਨਾਂ ਨੇ ਅਗਲੇ ਨੇ ਹੈ ਚੁੱਕੀ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ ਤੇ ਕਿਹਾ ਸੀ ਵੀ ਚੱਲ ਸਾਡੀ ਨਿਕਲ ਆਊਗੀ ਤੇ ਕਿਤੇ ਚੰਗੀ ਆ, ਤੇ ਪਰ ਚੱਲ ਕੋਈ ਨਹੀਂ, ਪਾਉਂਦੇ ਇੱਕ ਦੋ ਕਮੇਟੀਆਂ ਹੋਰ ਵੀ ਘਰ 'ਚ, ਤੁਹਾਡੇ ਘਰ ਨਹੀਂ ਵਾਰਾ ਨਹੀਂ ਖਾਂਦੀਆਂ। ਹਾਂ, ਸਰਦਾ ਹੀ ਤੇ ਚੱਲ। ਅੰਤਰਿਆ ਨਸ਼ਾ, ਤੂੰ ਡੰਗਰ ਹੀ ਚੋ ਲੈਂਦਾ ਕਿਤੇ ਜਾ ਕੇ। ਡੰਗਰ ਚੋਂਦੇ ਤੈਨੂੰ ਸੱਦਿਆ ਵੀ ਕੱਢੇਂਗਾ, ਤੇਰੇ ਹੱਥ ਹੀ ਨਿਕੰਮੇ ਕਿਤੇ। ਹਾਂ, ਚਲੋ ਚੰਗਾ, ਦੋ ਫਿਰ ਇਹਨਾਂ ਨੂੰ ਤੁਸੀਂ ਕਮੇਟੀ।